ਬਾਈ ਆਪਾਂ ਨਾ ਅੱਜ Malerkotla ਜ਼ਿਲ੍ਹੇ ਦੇ ਪਿੰਡ ਇਮਾਮਗੜ੍ਹ ਪਹੁੰਚੇ ਸੀਗੇ ਤੇ ਸਾਡਾ ਉਰੇ ਆਉਣ ਦਾ ਅੱਜ ਮੋਟਿਵ ਇਹ ਹੈ ਕਿ ਆਪਾਂ ਨੇ ਕਰਾਉਣਾ ਸੀ ਘਰੇ ਰੰਗ। ਮੈਂ ਆਪਣੇ ਦੋਸਤ ਕੋਲੇ ਗੱਲ ਕਰ ਬੈਠੇ ਆ, ਮੈਂ ਕਿਹਾ ਯਾਰ ਘਰੇ ਰੰਗ ਕਰਾਉਣਾ ਵੀ ਕੀਹਤੋਂ ਕਰਵਾਈਏ? ਉਹ ਕਹਿੰਦਾ ਯਾਰ ਕਰਾ ਜਿੱਥੋਂ ਮਰਜ਼ੀ ਲਈਂ, ਪਰ ਆਪਣੇ ਨਾ ਪਿੰਡ 'ਚ ਇੱਕ ਰੰਗ ਹੋ ਰਹੀ ਆ ਕੋਠੀ, ਬਈ ਐਡੀ ਸੋਹਣੀ ਬੰਦਿਆਂ ਨੇ ਬਣਾਤੀ ਉਹ ਜਿਹੜੀ ਕੋਠੀ ਹੈ, ਵੀ ਸਾਨੂੰ ਲੱਗਦਾ ਹੀ ਨਹੀਂ ਵੀ ਜਿਵੇਂ ਉਹੀ ਕੋਠੀ ਆ ਪਹਿਲਾਂ ਵਾਲੀ, ਬਿਲਕੁਲ ਕੋਰਾ ਰੰਗ ਸੀ ਕਹਿੰਦਾ ਇਹਦਾ, ਤੇ ਪਿੰਡ ਵਾਲੇ ਖੜ ਖੜ ਦੇਖ ਕੇ ਜਾਂਦੇ ਨੇ ਵੀ ਇੰਨਾ ਸੋਹਣਾ ਰੰਗ ਲੱਗਦਾ। ਤੇ ਆਹੀ ਕੋਠੀ ਦੀ ਕਰਦਾ ਸੀ ਭਰਾ ਗੱਲ ਉਹ। ਤੇ ਆਜੋ ਫਿਰ ਆਪਾਂ ਦੇਖਦੇ ਆਂ, ਨਾਲੇ ਗੱਲ ਕਰਦੇ ਆਂ, ਜੇ ਵੀਡਿਓ ਬਣਾਉਣ ਦਿੱਤੀ ਤਾਂ ਵੀਡਿਓ ਵੀ ਬਣਾ ਲੈਂਦੇ ਆਂ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਤੇ ਅਸੀਂ ਨਾ ਬਾਈ ਵੈਸੇ ਤਾਂ Malerkotla Live channel ਤੋਂ ਆ।
ਹਾਂਜੀ।
ਤੇ ਅਸੀਂ ਜਿਵੇਂ ਤੁਹਾਡੇ ਕੰਮ ਚੱਲਦਾ ਸੀ, ਅਸੀਂ ਕੰਮ ਚੱਲਦਾ ਦੇਖ ਕੇ ਆ ਗਏ।
ਅੱਛਾ ਜੀ।
ਤੇ ਵੀਡਿਓ ਬਣਾ ਲਈਏ?
ਬਣਾ ਲਓ ਜੀ, ਕੋਈ ਗੱਲ ਨਹੀਂ।
ਤੇ ਬਣਾ ਲਈਏ ਕਿ ਬੰਦੇ ਲੱਗੇ ਹੋਏ ਨੇ ਕੰਮ ਕਿ ਹਟ ਗਏ?
ਹਾਂਜੀ, ਨਾ, ਲੱਗੇ ਹੋਏ ਨੇ ਮੁੰਡੇ ਰੰਗ ਵਾਲੇ।
ਅੱਛਾ, ਉਹ ਲੱਗੇ ਹੋਏ ਨੇ।
ਹਾਂਜੀ ਹਾਂ।
ਤੇ ਕੌਣ ਠੇਕੇਦਾਰ ਉਰੀ ਆ ਇਹਨਾਂ ਦਾ?
ਹਾਂਜੀ ਹਾਂ, ਉਹ ਸਾਹਮਣੇ ਠੇਕੇਦਾਰ ਹੈ ਜੀ ਮੁੰਡਾ।
ਉਹ ਮੁੰਡਾ?
ਹਾਂਜੀ ਹਾਂ।
ਚਲੋ ਠੀਕ ਆ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੇ ਬਾਈ ਨੇ ਤਾਂ ਦੇ ਦਿੱਤੀ ਆਪਾਂ ਨੂੰ ਪਰਮਿਸ਼ਨ। ਉਹ ਵੀਰਾ ਮੈਨੂੰ ਲੱਗਦਾ ਰੰਗ ਕਰਦਾ ਜਿਹੜਾ। ਆ ਜਾਓ। ਵੈਸੇ ਇਹ ਰੰਗ ਨੂੰ ਆਪਾਂ ਦੇਖ ਲਈਏ, ਰੰਗ ਤਾਂ ਯਾਰ ਸੋਹਣਾ ਲੱਗਿਆ ਸਾਨੂੰ, ਹਨਾ? ਤੇ ਬਾਈ ਲੱਗੇ ਹੋਏ ਨੇ ਜਾਲੀਆਂ ਜੂਲੀਆਂ ਰੰਗ ਕਰਨ। ਹੋਰ ਵੀਰੇ ਕੀ ਹਾਲ ਨੇ? ਠੇਕੇਦਾਰ ਤੁਸੀਂ ਆ ਵੀਰੇ?
ਹਾਂ ਜੀ, ਹਾਂ।
ਕਿਆ ਬਾਤ ਹੈ। ਤੇ ਵੀਰੇ ਤੇਰਾ ਥੋੜਾ ਜਿਹਾ ਟਾਈਮ ਚਾਹੀਦਾ ਸੀ ਯਾਰ।
ਲਓ ਜੀ, ਜਿੰਨਾ ਮਰਜ਼ੀ।
ਕਿਆ ਬਾਤ ਹੈ। ਪਛਾਣ ਲਿਆ ਵੀਰੇ?
ਹਾਂ ਜੀ, Malerkotla Live.
ਹਾਂ ਵੀਰੇ। ਤੇ ਵੀਰੇ ਕਲਰ ਐਜ ਦਾ ਤੁਸੀਂ ਕਰ ਰਹੇ ਹੋ ਹੈ ਯੂਜ਼?
ਹਾਂ ਜੀ, ਹਾਂ।
ਤੇ ਕਿਵੇਂ ਹੈਗਾ ਇਹ ਪ੍ਰੋਡਕਟ? ਅਸੀਂ ਸੁਣਿਆ ਸੁਣਿਆ ਤਾਂ ਹੈ ਨਹੀਂ ਕਿਤੇ, ਸਾਨੂੰ ਇੱਕ ਦੋ ਬੰਦਿਆਂ ਨੇ ਹੋਰ ਵੀ ਕਿਹਾ ਵੈਸੇ, ਕਹਿੰਦੇ ਵਧੀਆ ਹੁੰਦਾ।
ਵੀਰੇ ਪ੍ਰੋਡਕਟ ਬਹੁਤ ਵਧੀਆ ਹੈਗਾ, ਬਹੁਤ ਵਧੀਆ ਕੁਆਲਿਟੀ ਹੈਗੀ ਇਹ। ਜਿਵੇਂ ਆਪਣੇ ਉਰੇ 10,000 ਵਾਲੀ ਰੇਂਜ ਆਈ ਹੈ, ਚਾਹੇ ਛੋਟੀ ਰੇਂਜ ਲੈ ਲਓ, ਉਹ 'ਚ ਵੀ ਰੇਟ ਮਿਲ ਜੂ ਆਪਾਂ ਨੂੰ।
ਅੱਛਾ।
ਵਾਟਰਪ੍ਰੂਫ ਦੇ ਵਿੱਚ, ਪਟੀਨਾ, ਪਟੀਨ ਦੇ ਵਿੱਚ ਵੀ ਦੋ ਤਿੰਨ ਰੇਟ ਨੇ ਜੀ।
ਅੱਛਾ।
ਪਟੀਨ ਦੇ ਵੀ।
ਜਿਵੇਂ ਇਹ ਆ ਕਲਰ ਐਜ ਦੀ, ਇਹ ਵਾਲ ਸਲਾਬ ਵਾਲੇ ਵਾਸਤੇ ਆ ਇਹ?
ਇਹ ਵਾਲ ਸੀਲਰ ਆ ਜੀ।
ਅੱਛਾ।
ਅਗਰ ਆਪਾਂ ਨੇ ਪੇਂਟ 3-4 ਸਾਲ ਨਹੀਂ ਵੀ ਕਰਾਉਣਾ, ਕੱਲਾ ਇਹਦਾ ਇੱਕ ਕੋਟ ਲਾ ਕੇ ਛੱਡ ਦਿਓ।
ਹਾਂ ਹਾਂ। ਅੱਛਾ, ਪ੍ਰਾਈਮਰ ਟਾਈਪ ਹੈ।
ਹਾਂ ਜੀ, ਇਹਦੇ ਵਿੱਚ ਅੱਧਾ ਪ੍ਰਾਈਮਰ ਆ, ਅੱਧਾ ਪੇਂਟ ਆ।
ਅੱਛਾ, ਜਿਵੇਂ ਅੱਜ ਕੱਲ੍ਹ ਯਾਰ ਸਲਾਬ ਆਪਣੇ ਘਰੇ ਸਲਾਬ ਸਲੂਬ ਜਿਹੀ ਆਈ ਹੋਈ ਆ ਥੋੜੀ ਬਹੁਤ।
ਹਾਂ ਜੀ।
ਉਹਦਾ ਹੱਲ ਕਰ ਦੋਗੇ ਫਿਰ ਤੁਸੀਂ?
ਇਹਨਾਂ ਕੋਲੇ ਕੈਮੀਕਲ ਆਉਂਦਾ ਜੀ, ਇਹੀ ਕੰਪਨੀ ਦਾ ਗਾ।
ਅੱਛਾ।
ਪੂਰੀ ਐਨ ਗਾਰੰਟੀ ਲੈਂਦੇ ਨੇ ਜੀ।
ਅੱਛਾ।
3-4 ਸਾਲ ਦੀ ਗਾਰੰਟੀ ਲੈਂਦੇ ਉਹਨਾਂ ਦੇ ਹਿਸਾਬ ਨਾਲ ਲਾ ਦਿਓ ਉਹਨੂੰ, ਜਿਵੇਂ ਉਹ ਦੋ ਕੋਟ ਕਹਿੰਦੇ ਨੇ, ਤਿੰਨ ਕੋਟ ਕਹਿੰਦੇ ਨੇ।
ਗਾਰੰਟੀ ਲੈਂਦੇ ਨੇ। ਅੱਛਾ, ਵੀ ਉਹਦੇ ਹਿਸਾਬ ਨਾਲ ਚੱਲ ਕੇ ਤੁਸੀਂ ਕਰਦੇ ਹੋ।
ਹਾਂ ਜੀ।
ਜਿਵੇਂ ਹੁਣ ਇਹ ਤਾਂ ਯਾਰ ਇੱਕ ਆਹ ਚੀਜ਼ ਬਾਲਟੀ ਪਈ ਆ, ਇੱਕ ਆਹ ਪਈ ਆ, ਸੁਪੀਰੀਅਰ ਸਿਲਕ ਲਿਖਿਆ ਹੋਇਆ, ਇਹ ਹੋਰ ਚੀਜ਼ ਹੈ, ਆਹ ਆ ਗਈ, ਇਹਨਾਂ 'ਚ ਕੀ ਫਰਕ ਫੁਰਕ ਹੁੰਦਾ ਹੈ? ਆਹ ਦੇਖੋ।
ਆਹ ਤਾਂ ਜੀ ਛੱਤਾਂ ਵਾਲਾ ਫਲੈਟ ਮੈਟ ਆ ਗਿਆ ਜੀ।
ਅੱਛਾ, ਆਹ ਫਲੈਟ ਮੈਟ ਆ ਗਿਆ। ਅੱਛਾ।
ਇਹ ਪੇਂਟ ਆ ਗਿਆ ਜੀ।
ਅੱਛਾ, ਇਹ ਪੇਂਟ ਆ ਗਿਆ ਜਿਹੜਾ ਆਪਾਂ ਕਰਦੇ ਆ।
ਹਾਂ, ਪੇਂਟ ਆ ਗਿਆ।
ਇਹ ਪੇਂਟ ਕਿਹੜਾ ਹੁੰਦਾ? ਜਿਵੇਂ ਪੇਂਟ ਇੱਕ ਤਾਂ ਹੁੰਦਾ ਯਾਰ, ਆਪਾਂ ਵੀ ਧੋ ਧੋ ਵੀ ਸਕਦੇ ਆ।
ਇਹ ਵਾਸ਼ੇਬਲ ਆ ਸਾਰਾ।
ਅੱਛਾ, ਇਹ ਅੰਦਰ ਅੰਦਰ ਹੁੰਦਾ?
ਵਾਸ਼ੇਬਲ ਆ। ਚਾਹੇ ਅੰਦਰ ਕਰੋ ਜੀ, ਚਾਹੇ ਬਾਹਰ ਕਰੋ। ਇਹਦੇ ਵਿੱਚ ਇੱਕ ਆਹ ਕੁਆਲਿਟੀ ਬਹੁਤ ਵਧੀਆ ਹੈਗੀ ਇਹ ਪੇਂਟ ਦੇ ਵਿੱਚ। ਚਾਹੇ ਪੇਂਟ ਨੂੰ ਅੰਦਰ ਕਰ ਲਓ, ਚਾਹੇ ਬਾਹਰ ਕਰ ਲਓ।
ਬਾਹਰ ਕਰ ਲਓ।
ਕੋਈ ਦਿੱਕਤ ਨਹੀਂ ਹੈਗੀ ਜੀ।
ਅੱਛਾ ਅੱਛਾ।
ਜਿਵੇਂ ਹੁਣ ਹੋਰ ਕੰਪਨੀਆਂ ਦੇ ਵਿੱਚ ਇੰਟੀਰੀਅਰ ਕੱਢਦੇ ਨੇ, ਇਹਦੇ ਵਿੱਚ ਕੋਈ
ਅੱਛਾ, ਇਹਦੇ ਇੰਟੀਰੀਅਰ ਐਕਸਟੀਰੀਅਰ ਇੱਕੋ ਹੀ ਹੈ?
ਇੱਕੋ ਹੀ ਚੀਜ਼ ਹੈਗੀ, ਇਹ ਚੀਜ਼ ਬਹੁਤ ਵਧੀਆ ਹੈਗੀ।
ਅੱਛਾ, ਮਤਲਬ ਉਹਦੇ ਨਾਲ ਕੀ ਫਾਇਦਾ ਕੀ ਹੁੰਦਾ? ਮਤਲਬ ਖਰਚਾ ਘਟ ਜਾਂਦਾ ਬੰਦੇ ਦਾ ਨਾ?
ਖਰਚਾ ਵੀ ਘਟਦਾ, ਬਾਕੀ ਇਹਦੇ ਵਿੱਚ ਆਪਦੇ ਆਪ ਹੀ ਇਹਦੀ ਸਪੇਸ ਵੱਧ ਆ ਜੀ ਇਹਦੀ।
ਅੱਛਾ, ਮਤਲਬ ਰੰਗ ਜਦੋਂ ਤੁਸੀਂ ਕਰਦੇ ਹੋ।
ਹਾਂ, ਹਾਂ।
ਓਕੇ, ਮਤਲਬ ਜ਼ਿਆਦਾ ਨਹੀਂ ਲੱਗਦਾ, ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਲੱਗ ਜਾਂਦਾ ਨਾ।
ਹੋਰ ਪੇਂਟ ਦੇ ਜੇ ਆਪਾਂ ਹੋਰ ਕੋਈ ਕੰਪਨੀ ਦਾ ਕੋਈ ਮਾਲ ਲੈਂਦੇ ਆਂਗੇ, ਉਹਦੀਆਂ ਚਾਰ ਬਾਲਟੀਆਂ ਲੱਗਣਗੀਆਂ, ਇਹਦੀਆਂ ਤਿੰਨ ਕਵਰ ਕਰਨਗੀਆਂ ਜੀ।
ਹਾਂ ਹਾਂ। ਇਹਦੀਆਂ ਤਿੰਨ ਕਰ, ਕਿੰਨੇ ਕੁ ਤੋਂ ਬਾਲਟੀ ਸਟਾਰਟ ਹੋ ਜਾਂਦੀ ਹੈ ਇਹਨਾਂ ਦੀ?
ਬਾਲਟੀ ਐ ਸਮਝ ਲਓ ਵੀ ਇਹਦੀ ਪ੍ਰਾਈਮਰ ਦੀ ਹੋ ਜਾਂਦੀ ਆ 1800 ਤੋਂ ਸਟਾਰਟ।
ਅੱਛਾ।
ਤੇ ਪੇਂਟ ਦੀ ਹੋ ਜਾਂਦੀ ਆ 2400 ਤੋਂ।
2400 ਤੋਂ ਸਟਾਰਟ, ਉਹ ਜਿਵੇਂ ਜਿਵੇਂ ਬੰਦੇ ਨੇ ਕਰਾਉਣਾ ਹੁੰਦਾ।
ਹਾਂ, ਉਹ ਆਪਦੀ ਬੰਦਾ ਆਪਦੀ ਆਮਦਨ ਦੇ ਮੁਤਾਬਕ, ਆਪਦੇ ਬਜਟ ਦੇ ਮੁਤਾਬਕ ਚੱਲ ਪੈਂਦਾ।
ਹਿਸਾਬ ਦੇ ਨਾਲ ਕਰਾ। ਠੀਕ ਹੈ।
ਹਾਂ ਜੀ।
ਅੱਛਾ, ਇੱਕ ਯਾਰ ਸਾਡੇ ਨਾ ਆਪਾਂ ਚਲੋ ਗੱਲਾਂ ਤੋਂ ਗੱਲਾਂ ਨਿਕਲ ਗਈਆਂ, ਸਾਡੇ ਛੱਤ ਦੇ ਉੱਪਰ ਸਲਾਬ ਜੀ ਵੀ ਬਹੁਤ ਆ, ਜਿਵੇਂ ਪੁਰਾਣਾ ਹੋ ਗਿਆ, ਇਹ ਛੱਤ ਛੁੱਤ ਵਾਲਾ ਵੀ ਸੀਮੈਂਟ ਤੇ ਪਾ ਦਈਏ ਜਾਂ ਆਉਂਦਾ ਸੀ ਪ੍ਰੋਡਕਟ?
ਹਾਂ ਜੀ। ਸੱਤ ਵਾਲਾ ਇਹਨਾਂ ਦਾ ਰੂਫ ਕੋਟ ਆਇਆ ਜੀ ਨਵਾਂ।
ਅੱਛਾ
ਹਾਂ, ਉਰੇ ਤੁਹਾਨੂੰ ਲਾਵਾਂਗੇ ਅਸੀਂ ਉਰੇ, ਬਸ ਆਹ ਕੰਮ ਖਤਮ ਹੋ ਜਾਂਦਾ ਇੱਕ ਅੱਧੇ ਦਿਨ ਤੱਕ, ਤੁਹਾਨੂੰ ਉਹ ਵੀ ਦਿਖਾ ਦਾਂਗੇ।
ਅੱਛਾ, ਹਾਂ ਹਾਂ, ਅੱਛਾ ਉਹ ਵੀ ਦਿਖਾ ਹਾਂ, ਅਸੀਂ ਇੱਧਰ ਨੂੰ ਆਉਂਦੇ ਰਹਿੰਦੇ ਹਾਂ।
ਜਦੋਂ ਮਰਜ਼ੀ ਲੰਘਦੇ ਕਰਦੇ ਗੇੜਾ ਮਾਰ ਲਿਓ। ਨਹੀਂ,
ਅਸੀਂ ਨਾ ਆਹ ਤੁਹਾਡਾ ਕੰਮ ਦੇਖ ਕੇ ਜਿਵੇਂ ਉਹ ਦੇਖ, ਜਿਵੇਂ ਉਹ ਸ਼ਾਈਨ ਜੀ ਮਾਰਦਾ, ਮਤਲਬ ਇਹ ਆਈ ਰਹੂ ਫਿਰ ਸਾਲੋਂ ਸਾਲ, ਪੱਕੀ ਗੱਲ ਹੈ ਉਹੀ।
ਅੱਛਾ ਜੀ। ਹਾਂ ਜੀ, ਹਾਂ ਜੀ। ਹਾਂ ਜੀ, ਹਾਂ, ਇਹ ਆਈ ਆ। ਕੱਲ ਨੂੰ ਉਰੇ ਘਰਾਲ ਪੈਂਦੀ ਆ, ਇਹ ਆਪਣਾ ਆਰਾਮ ਨਾਲ ਜਿਵੇਂ ਮਰਜ਼ੀ ਧੋ ਦੇਣਾ, 90% ਤਾਂ ਉਹਦੇ ਖੜਦੀ ਨਹੀਂ, ਪਾਣੀ ਖੜਦਾ ਹੀ ਨਹੀਂ ਹੈਗਾ ਜੀ, ਚਾਹੇ ਪਾਣੀ ਡੋਲ ਕੇ ਦੇਖ ਲਓ ਜੀ।
ਅੱਛਾ ਠੀਕ ਹੈ। ਹਾਂ, ਜਿਵੇਂ ਇਹਨਾਂ ਦੀ ਕਹਿੰਦੀ ਵਾਲ ਪੁੱਟੀ ਹੁੰਦੀ, ਵਾਲ ਪੁੱਟੀ ਵੀ ਆਉਂਦੀ ਹੈ।
ਹਾਂ ਜੀ, ਵਾਲ ਪੁੱਟੀ ਜੀ ਵੀ ਇਹਦੀਆਂ ਦੋ ਕੁਆਲਿਟੀਆਂ ਨੇ ਜੀ, ਤਿੰਨ ਨੇ।
ਜਿਵੇਂ ਸਾਨੂੰ ਤਾਂ ਯਾਰ ਐਂ ਲੱਗਿਆ ਵੀ ਤੁਸੀਂ ਉੱਥੇ ਉੱਧਰ ਕੰਮ ਕਰਦੇ ਹੋ ਕਿਤੇ, ਉਹ ਵੀ ਨਵਾਂ ਜਿਹਾ, ਉਹ ਵੀ ਤੁਸੀਂ ਕੀਤਾ।
ਇਹ ਜੀ 4 ਸਾਲ ਹੋ ਗਿਆ ਕੀਤੇ ਨੂੰ।
ਇਹਨੂੰ 4 ਸਾਲ ਹੋ ਗਏ।
ਉਹ ਕੰਮ ਕਰਨ ਦੇ ਨਾਲ ਹੀ ਇਹਨਾਂ ਦਾ ਇਹ ਕੰਮ ਮਿਲਿਆ ਮੈਨੂੰ।
ਲਓ ਜੀ, ਆਹ ਚੈੱਕ ਕਰੋ।
ਬਾਕੀ ਇਹ ਕੰਮ ਹਜੇ ਖਤਮ ਹੋਇਆ ਨਹੀਂ, ਇਹਨਾਂ ਦੀ ਨਾਰੀਕੇ ਸ਼ੁਰੂ ਕਰ ਲਿਆ ਆਪਾਂ ਨੇ।
ਅੱਛਾ, ਵੀ ਇਹੀ ਕੰਮ ਤੋਂ ਅੱਗੇ ਕੰਮ ਮਿਲ ਗਿਆ।
ਹਾਂ ਜੀ ਹਾਂ, 4 ਸਾਲ।
ਅੱਛਾ, ਉਹ ਉੱਥੇ ਪੇਂਟ ਕੀਤਾ ਹੋਇਆ ਉਹ ਸਾਰਾ ਹੈ?
ਨਾ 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 ਨਾ, ਉੱਪਰ ਆ ਜਿਹੜਾ ਉਹ ਸਰੀਆਂ ਵਾਲੀ ਚੀਜ਼ ਹੈ ਜੀ, ਉਹ ਕੱਲੀ ਬਟੀਨ ਆ, ਆਹ ਬਾਦਰੇ ਤੇ ਕੱਲੀ ਬਟੀਨ ਬਟੀਨ ਕੀਤੀ ਹੋਈ ਆ, ਵਾਟਰਪ੍ਰੂਫ ਆਪਾਂ ਨੇ ਦੋ।
ਹਾਂ, ਲੈ ਵੀ ਮਿੱਤਰਾ ਜ਼ੂਮ ਕਰਕੇ ਦਿਖਾ ਦੇ, ਆ ਕੱਲੀ ਪਟੀਮ ਹੈ ਤੇ ਸੋਹਣੀ ਲੱਗਦੀ ਹੈ। ਮਤਲਬ ਸਾਨੂੰ ਬਾਈ ਬੜਾ ਐਂ ਲੱਗਿਆ ਵੀ ਯਾਰ ਪੇਂਟ ਕੀਤਾ ਹੋਇਆ।
ਜਿਹੜਾ ਥੱਲੇ ਆ ਗਿਆ ਉਹ ਵਿੰਡੋਆਂ ਦੇ ਨਾਲ ਆ ਗਿਆ, ਉਹਦੇ ਬਰਾਬਰ ਆ, ਉੱਤੇ ਉੱਤੇ ਪੇਂਟ ਆ ਗਿਆ ਕੱਲਾ।
ਹਾਂ ਹਾਂ, ਮਤਲਬ ਵਧੀਆ ਯਾਰ, ਕੁਆਲਿਟੀ ਸੱਚੀ ਵਧੀਆ ਨਾ ਇਹਨਾਂ ਦੀ।
ਹਾਂ ਜੀ।
ਫਿਰ ਤੁਹਾਨੂੰ ਯਾਰ ਜਿਵੇਂ ਤੁਸੀਂ ਇਹੀ ਰეკਮੈਂਡ ਕਰਦੇ ਹੋ ਜਿਹੜਾ ਪੁੱਛਦਾ,
ਮੈਨੂੰ 6 ਸਾਲ ਹੋ ਗਏ ਜੀ, ਮੈਂ ਇਹੀ ਕੰਪਨੀ 'ਚ ਕੰਮ ਕਰਦਾ।
ਫਿਰ ਫਾਇਦਾ ਤੁਹਾਨੂੰ ਮਤਲਬ ਕਮਿਸ਼ਨ ਕੁਸ਼ਨ ਦਿੰਦੇ ਨੇ?
ਨਹੀਂ, ਕਮਿਸ਼ਨ ਤਾਂ ਕੋਈ ਨਹੀਂ, ਬਾਕੀ ਇੱਕ ਇੰਨਾ ਕੁ ਹੈਗਾ ਵੀ ਆਪਾਂ ਨੂੰ ਕੰਮ 'ਚੋਂ ਕੰਮ ਮਿਲ ਜਾਂਦਾ ਹੈਗਾ, ਗਾਹਕ ਨੂੰ ਕੋਈ ਲਾਂਭਾ ਨਹੀਂ ਆਉਂਦਾ, ਗਾਹਕ ਨੂੰ ਪੈਸਾ ਲਾਉਂਦਾ, ਗਾਹਕ ਨੂੰ ਸਹੀ ਕੰਮ ਮਿਲ ਜਾਂਦਾ।
ਅੱਛਾ ਅੱਛਾ, ਵੀ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਹਾਂ, ਸਾਨੂੰ ਲਾਂਭਾ ਨਹੀਂ ਆਉਂਦਾ, ਸਾਨੂੰ ਕੰਮ 'ਚੋਂ ਕੰਮ ਨਿਕਲ ਆਉਂਦਾ ਹੈਗਾ।
ਅੱਛਾ, ਕੰਮ ਤੋਂ ਅੱਗੇ ਕੰਮ ਮਿਲ ਜਾਂਦਾ। ਅੱਛਾ ਅੱਛਾ ਅੱਛਾ, ਮਤਲਬ ਇਹ ਨਹੀਂ ਹੈਗਾ ਵੀ ਹਾਂ
ਹੁਣ ਜਿਵੇਂ 4 ਸਾਲ ਉਹ ਹੋ ਗਏ ਕੰਮ ਕੀਤੇ ਨੂੰ, 4 ਸਾਲਾਂ ਬਾਅਦ ਸਾਨੂੰ ਆਹ ਕੰਮ ਇਹਨਾਂ ਨੇ ਕਰਾਇਆ ਸਾਤੋਂ।
ਠੀਕ ਹੈ।
ਇਹ ਕੰਮ 'ਚੋਂ ਹੁਣ ਇਹਨਾਂ ਦੇ ਨਾਰੀਕੇ ਕੰਮ ਕਰਨ ਲੱਗ ਗਏ।
ਅੱਛਾ, ਇਹਨਾਂ ਦੇ ਨਾਰੀ ਕੇ ਲੱਗ ਗਿਆ ਮਤਲਬ।
ਹਾਂ, ਇਹਨਾਂ ਦੀ ਰਿਸ਼ਤੇਦਾਰ ਆ, ਜਸਪਾਲ ਆ ਨਾ ਮੁੰਡੇ ਦਾ, ਤੇ ਆਪਣੇ ਉਰੇ Malerkotla ਡਿਊਟੀ ਆ, SSP ਪਤਾ ਨਹੀਂ।
ਅੱਛਾ, ਉਹਦੇ ਲੱਗਿਆ ਹੋਇਆ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਉੱਥੇ ਡਿਊਟੀ ਆ ਉਹਦੀ।
ਅੱਛਾ, ਉੱਥੇ ਫਿਰ ਕੰਮ ਮਿਲਦਾ।
ਹਾਂ ਜੀ, ਹਾਂ।
ਚਲੋ ਵਧੀਆ ਗੱਲ ਹੈ ਯਾਰ। ਚਲੋ ਆਹ ਤਾਂ ਤੁਸੀਂ ਵੀਰੇ ਸਾਨੂੰ ਵਧੀਆ ਦੱਸਤਾ। ਤੁਸੀਂ ਨਾ ਆਪਦਾ ਨੰਬਰ ਦੇ ਦਿਓ, ਅਸੀਂ ਫਿਰ ਕਾਲ ਕਰਾਂਗੇ ਤੁਹਾਨੂੰ।
ਮੇਰਾ 95012 94351।
ਬਸ ਇਹ ਨੰਬਰ ਵੀ ਨੋਟ ਹੋ ਗਿਆ। ਬਸ ਭਾਈ ਕੰਮ ਕਰਾਉਣਾ ਆਪਾਂ ਇਹਨਾਂ ਨੂੰ, ਅਸੀਂ ਵੀ ਕਾਲ ਕਰਦੇ ਹਾਂ ਤੁਹਾਨੂੰ। ਆਪਾਂ ਜਿਹੜੇ ਪੇਂਟਰ ਬਾਈ ਪੇਂਟ ਕਰਨ ਲੱਗੇ ਹੋਏ ਨੇ ਹਨਾ, ਇਹਨਾਂ ਤੋਂ ਜਾਣ ਲੈਂਦੇ ਆ, ਕਿਉਂਕਿ ਪੇਂਟ ਲਾਉਣਾ ਤਾਂ ਇਹਨਾਂ ਨੇ ਹੁੰਦਾ, ਬਾਈ ਤੋਂ ਜਾਣਦੇ ਆ। ਵੀਰੇ ਸਾਨੂੰ ਦੱਸੋਗੇ 2 ਮਿੰਟ ਪੇਂਟ ਬਾਰੇ?
ਹਾਂਜੀ ਹਾਂਜੀ ਵੀਰੇ, ਜ਼ਰੂਰ ਪੁੱਛੋ ਕੀ ਪੁੱਛਣਾ।
ਤੇ ਜਿਵੇਂ ਹੁਣ ਤੁਸੀਂ ਕਿਹੜਾ ਪੇਂਟ ਲਾ ਰਹੇ ਹੋ ਪਤਾ ਤੁਹਾਨੂੰ?
ਇਹ ਕਲਰ ਜਿਹਦਾ ਲੱਗ ਰਿਹਾ ਵੀਰੇ ਫੁੱਲ ਕੁਆਲਿਟੀ।
ਕਲਰ ਅੱਜ ਦਾ ਲੱਗ ਰਿਹਾ।
ਹਾਂਜੀ
ਤੇ ਹੁਣ ਤੁਸੀਂ ਕੰਮ ਕਰਦੇ ਰਹਿੰਦੇ ਹੋ, ਹੋਰ ਕੰਪਨੀਆਂ ਦੇ ਵੀ ਲਾਉਂਦੇ ਹੋਵੋਗੇ?
ਹਾਂਜੀ ਹਾਂਜੀ, ਲਾਉਣੇ ਆ ਤੇ ਜ਼ਿਆਦਾਤਰ ਤਾਂ ਅਸੀਂ ਵੀਰੇ ਕਲਰ ਹੀ ਲਾਉਣੇ ਆ ਤੇ ਇਹਦੀ ਕੁਆਇਸ ਵੀ ਵਧੀਆ ਹੁੰਦੀ ਆ।
ਅੱਛਾ ਅੱਛਾ,
ਜਿੱਥੇ ਹੋਰ ਕੰਪਨੀਆਂ ਦੀਆਂ ਤਿੰਨ ਬਾਲਟੀਆਂ ਲੱਗਦੀਆਂ, ਉੱਥੇ ਦੋ 'ਚ ਛੱਡ ਦਿੰਦਾ।
ਤੁਹਾਨੂੰ ਲੱਗਦਾ ਵੀ ਜਦੋਂ ਕੰਧ ਤੇ ਫੇਰਦੇ ਹੋ ਵੀ ਐਂ ਤਾਂ ਨਹੀਂ ਹੈ ਵੀ?
ਹਾਂ, ਮੈਂ ਕਹਿੰਦਾ ਯਾਰ ਪਤਾ ਹੀ ਨਹੀਂ ਲੱਗਦਾ ਵੀ ਕਦ ਕਰ ਦਿੰਦੇ ਆ।
ਅੱਛਾ, ਵੀ ਕੰਮ ਕਰਕੇ ਮਜ਼ਾ ਆਉਂਦਾ।
ਨਜ਼ਾਰਾ ਬਹੁਤ ਆ। ਹਰੇਕ ਚੀਜ਼ ਯਾਰ ਪਤਾ ਲੱਗਦਾ ਵੀ ਹਾਂ ਯਾਰ ਕਰੀ ਆ।
ਕਰੀ ਹੋਈ ਹੈ।
ਹਾਂ, ਮਾਲਕ ਯਾਰ ਪੂਰੇ ਖੁਸ਼ ਨੇ ਆ, ਇੱਧਰ ਹੀ ਫਿਰਦੇ ਹੋਣਗੇ ਸਰਦਾਰ ਜੀ, ਉਹਨਾਂ ਨੂੰ ਪੁੱਛ ਲਿਓ।
ਤੇ ਮਾਲਕ ਖੁਸ਼ ਹੈ? ਹਾਂ। ਤੇ ਬਾਈ ਜਿਵੇਂ ਆਪਾਂ ਨੇ ਰੰਗ ਕਰਵਾਇਆ, ਪੇਂਟ ਵਗੈਰਾ ਕਰਵਾਇਆ, ਤੇ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਪੇਂਟ ਹੈ ਕਲਰ ਅੱਜ?
ਹਾਂਜੀ। ਇਹ ਪੇਂਟ ਠੀਕ ਲੱਗਿਆ ਜੀ ਸਾਨੂੰ। ਅਸੀਂ ਕੁਛ ਪਹਿਲਾਂ ਦੂਸਰੇ ਮਕਾਨ 'ਚ ਕਰਵਾਇਆ ਸੀਗਾ।
ਅੱਛਾ ਜੀ।
ਇਹ ਹੋ ਗਏ 3-4 ਸਾਲ।
ਹਾਂ ਹਾਂ ਹਾਂ।
ਉਹਦੇ ਵਿੱਚ ਜਾਣੀ ਅੰਦਰ ਸਾਰੇ ਹੋਇਆ ਵਾ ਇਹ।
ਹੂੰ ਹੂੰ ਹੂੰ।
ਬਹੁਤ ਵਧੀਆ ਲੱਗਿਆ ਜੀ, ਉਸੇ ਤਰ੍ਹਾਂ ਦੀ ਪੈ ਜਿਵੇਂ।
ਜਿਵੇਂ ਕਰਾਇਆ ਸੀ।
ਹਾਂਜੀ ਹਾਂ।
ਜਿਵੇਂ ਵੈਸੇ ਜੇ ਅੱਜ ਕੱਲ੍ਹ ਆਪਾਂ ਲੈਣ ਜਾਂਦੇ ਹਾਂ, ਜਿਵੇਂ ਹੁਣ ਅਸੀਂ ਵੀ ਗਏ ਹਨਾ ਕੰਮ ਦੁਕਾਨ ਤੇ ਕੰਮ ਉਹ ਕਰਨ, ਪੇਂਟ ਪੂੰਟ ਪੁੱਛਣ, ਤਾਂ ਸਾਡੇ ਤਾਂ ਦੋ ਚਾਰ ਕੰਪਨੀਆਂ ਜਿਹੜੇ ਮੇਨ ਮੇਨ ਜਿਹੇ ਨਾਮ ਨੇ ਉਹੀ ਯਾਦ ਆਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਬੰਦਾ ਸਾਨੂੰ ਕਹਿੰਦਾ ਯਾਰ ਵੀ ਆਹ ਕੰਪਨੀ ਵੀ ਹੈਗੀ ਆ। ਫਿਰ ਤੁਹਾਨੂੰ ਜਿਵੇਂ ਲੱਗਿਆ ਵੀ ਯਾਰ ਕਲਰ ਐਜ ਕੰਪਨੀ ਕਦੇ ਸੁਣੀ ਨਹੀਂ, ਫਿਰ ਤੁਸੀਂ ਭਰੋਸਾ ਜਿਹਾ ਕਰ ਲਿਆ ਉਹਦੇ ਤੇ?
ਇਹ ਪਹਿਲਾਂ ਤਾਂ ਨਾ ਆਪਾਂ ਤੋਂ ਪਹਿਲਾਂ ਹੀ ਜਿਹੜੇ ਮਕਾਨ 'ਚ ਲੱਗਿਆ ਸੀ, ਸਾਨੂੰ ਜਿਹੜੇ ਸਾਡੇ ਕੋਲੇ ਮਿਸਤਰੀ ਆਏ ਸੀ ਉਹਨਾਂ ਨੇ ਦੱਸਿਆ ਸੀ।
ਅੱਛਾ ਜੀ।
ਉਹ ਕਹਿੰਦੇ ਵੀ ਇਸ ਤਰ੍ਹਾਂ ਲੱਗਿਆ ਵਾ ਕਲਰ 'ਚ ਵੀ ਦੇਖ ਕੇ ਆਇਓ। ਅਸੀਂ ਵੀ ਚਲੋ ਇਸੇ ਤਰ੍ਹਾਂ ਦੇਖ ਕੇ ਆਏ ਸੀ।
ਹੂੰ ਹੂੰ ਹੂੰ।
ਵਧੀਆ ਲੱਗਿਆ ਰੰਗ ਉਹਨੂੰ ਵੀ, ਉਦੋਂ 4 ਸਾਲ ਹੋ ਗਏ ਸੀ ਲਗਭਗ।
ਹੂੰ ਹੂੰ ਹੂੰ।
ਫਿਰ ਆਪਾਂ ਉਹ ਦੂਸਰੇ ਮਕਾਨ 'ਚ ਹੋਇਆ।
ਹੂੰ ਹੂੰ ਹੂੰ।
ਹੁਣ ਉਹ ਆਪਣੇ ਕੋਲੇ ਤਾਂ ਬਿਲਕੁਲ ਠੀਕ ਹੈ ਜਿੱਦਾਂ ਅੰਦਰ।
ਠੀਕ ਹੈ, ਮਤਲਬ ਹੁਣ ਤੁਸੀਂ ਕਰਵਾਇਆ, ਤੁਹਾਨੂੰ ਹੁਣ ਕਿਵੇਂ ਲੱਗਿਆ ਜਿਵੇਂ ਹੁਣ ਦੇਖਦੇ ਹੋਵੋਗੇ ਹੁਣ ਵੀ?
ਠੀਕ ਲੱਗਿਆ, ਬਹੁਤ ਵਧੀਆ ਲੱਗਿਆ ਜੀ। ਹਾਂਜੀ ਹਾਂ।
ਅੱਛਾ, ਤੇ ਜੇ ਆਪਾਂ ਖਰਚੇ ਖੁਰਚੇ ਦੀ ਗੱਲ ਕਰ ਲਈਏ?
ਇਹ ਖਰਚਾ ਤਾਂ ਦੇਖੋ ਜੀ, ਜਿਹਾ ਜਿਹਾ ਆਪਾਂ ਕਹਿੰਦੇ ਹੁੰਦੇ ਗੁੜ ਪਾਈ ਜਾਵਾਂਗੇ ਮਿੱਠਾ ਆਈ ਜਾਊਗਾ, ਹੈ ਨਾ।
ਮਿੱਠਾ ਹੀ ਜਾਊਗਾ। ਮਤਲਬ ਆਮ ਜਿਵੇਂ ਆਪਾਂ ਕਰਦੇ ਹਾਂ ਗੱਲ, ਜਿਵੇਂ ਤੁਸੀਂ ਕਰਾਈ ਆ ਕੋਠੀ, ਕਿਸੇ ਰਿਸ਼ਤੇਦਾਰ ਨੇ ਕਰਾਈ ਹੋਊ ਜਾਂ ਪਿੰਡ 'ਚ ਕਿਸੇ ਨੇ ਕਰਾਈ ਹੋਊਗੀ, ਵੀ ਉਹਦੇ ਨਾਲ ਕੰਪੇਅਰ ਕਰਕੇ ਦੇਖਿਆ ਫਰਕ ਫੁਰਕ ਪਿਆ ਖਰਚੇ ਦਾ?
ਹਾਂਜੀ। ਇਹ ਖਰਚਾ ਜੇ ਹੁਣ ਆਪਾਂ ਜ਼ਿਆਦਾ ਵੱਡੀਆਂ ਕੰਪਨੀਆਂ ਨਾਲੋਂ ਖਰਚਾ ਕੁਛ ਠੀਕ ਪੈ ਜਾਂਦਾ।
ਠੀਕ ਪੈ ਜਾਂਦਾ।
ਹਾਂਜੀ ਹਾਂ।
ਜਿਵੇਂ ਮੈਂ ਵੀਰੇ ਨਾਲ ਗੱਲ ਕੀਤੀ ਆ, ਇਹ ਤਾਂ ਕਹਿੰਦਾ ਯਾਰ ਵੀ ਮਤਲਬ 20 ਤੋਂ 30% ਦਾ ਫਰਕ ਪੈ ਜਾਂਦਾ, ਵੀ ਜੇ 5 ਲੱਖ ਲੱਗਦਾ ਤਾਂ 4 ਚ ਸਰ ਜਾਂਦਾ, ਫਰਕ ਪੈ ਜਾਂਦਾ।
ਹਾਂਜੀ, ਪੈ ਜਾਂਦਾ, ਪੈ ਜਾਂਦਾ ਜੀ। ਹਾਂਜੀ ਹਾਂਜੀ।
ਅੱਛਾ, ਅੰਦਰ ਵੀ ਕਰਵਾਇਆ ਜੀ ਆਪਾਂ ਨੇ?
ਹਾਂਜੀ, ਸਾਰੇ ਅੰਦਰ ਕੰਪਲੀਟ ਹੋ ਗਏ।
ਤੇ ਅੰਦਰ ਆਪਾਂ ਮਾਰ ਸਕਦੇ ਹਾਂ ਮਾੜੀ ਜਿਹੀ ਨਿਗਾਹ?
ਹਾਂਜੀ, ਜਾਇਓ ਕੋਈ
ਆਜੋ ਆਪਾਂ, ਆਜੋ ਸਾਡੇ ਨਾਲ ਹੀ ਆਜੋ, ਤੇ ਆਪਾਂ ਅੰਦਰ ਵੀ ਦੇਖਦੇ ਹਾਂ ਵੀ ਕਿਵੇਂ ਦਾ ਕਰਵਾਇਆ।
ਨਾ, ਕੋਈ ਗੱਲ ਨਹੀਂ।
ਬਾਹਰੋਂ ਤਾਂ ਸਾਨੂੰ ਦੇਖੋ ਸੋਹਣਾ ਲੱਗਿਆ, ਸ਼ਾਈਨਿੰਗ ਵੀ ਲੱਗੀ ਆ ਹਨਾ ਕੰਮ 'ਚ ਸਾਨੂੰ।
ਠੀਕ ਹੈ ਜੀ।
ਜਿਵੇਂ ਅਸੀਂ ਅੱਜ ਨਾ ਤਿੰਨ ਚਾਰ ਜਗ੍ਹਾ ਹੋਰ ਜਾਇਆ ਏ, ਤੇ ਅਸੀਂ ਵੀ ਕਰਾਉਣਾ ਘਰੇ, ਮੈਂ ਕਿਹਾ ਚੱਲ ਵੀ ਦੇਖ ਲਈਏ ਮਾੜਾ ਜਿਹਾ।
ਅੱਛਾ ਜੀ।
ਤੇ ਸਾਨੂੰ ਕਿਸੇ ਨੇ ਦੱਸਿਆ ਕਲਰ ਐਜ ਬਾਰੇ, ਫਿਰ ਮੈਨੂੰ ਲੱਗਿਆ ਵੀ ਯਾਰ ਨਵਾਂ ਜਿਹਾ ਪੇਂਟ ਆ, ਵੀ ਚਲੋ ਦੇਖ ਲੈਂਦੇ ਆ, ਸਾਈਟ ਹੋਈ ਹੋਈ ਹੈ ਨਾ।
ਠੀਕ ਹੈ ਜੀ। ਨਾ ਨਾ, ਦੇਖ ਲਓ ਜੀ। ਹਾਂਜੀ ਹਾਂ।
ਤੇ ਆਜੋ ਫਿਰ ਆਪਾਂ ਅੰਦਰ ਦੇਖ ਲੈਂਦੇ ਆ। ਇਹ ਆ ਗਈ ਲੋਬੀ, ਇਹਦੇ ਵਿੱਚ ਇਹ ਸਾਰਾ ਹੁਣੇ ਕਰਵਾਇਆ ਜੀ?
ਹਾਂਜੀ, ਹੁਣੇ ਕਰਵਾਇਆ।
ਬੱਲੇ ਬੱਲੇ ਬੱਲੇ, ਮਤਲਬ ਇਹਦਾ ਫਰਕ ਜਿਹਾ ਲੱਗਿਆ ਤੁਹਾਨੂੰ ਘਰ ਦੇ ਵਿੱਚ ਇਹਦੇ ਨਾਲ?
ਹਾਂਜੀ, ਚਾਨਣ ਜਿਹਾ ਕਾਫੀ ਪੈਣ ਲੱਗ ਜਾਂਦਾ ਗਾ।
ਅੱਛਾ, ਚਾਨਣ ਪੈਣ ਲੱਗ ਗਿਆ, ਹਾਂ। ਤੇ ਬਾਕੀ ਜਿਹੜੀ ਇੱਕ ਚੀਜ਼ ਆ ਵੀ ਬਾਹਰ ਵੀ ਉਹੀ ਹੋਇਆ ਪੇਂਟ, ਅੰਦਰ ਵੀ ਉਹੀ ਹੋਇਆ ਨਾ, ਤੇ ਮਤਲਬ ਉਹਦੇ ਨਾਲ ਵੀ ਫਰਕ ਪੈ ਜਾਂਦਾ ਥੋੜਾ ਜਿਹਾ।
ਹਾਂਜੀ। ਹਾਂਜੀ ਹਾਂਜੀ।
ਤੇ ਲਓ ਜੀ ਆਪਾਂ ਦੇਖਦੇ ਹਾਂ, ਆਜੋ ਅੰਦਰ ਵੀ ਆਜੋ। ਮਤਲਬ ਆਪਾਂ ਨੇ ਤੁਸੀਂ ਸਾਰਾ ਕੰਬੀਨੇਸ਼ਨ ਵਾਈਟ ਰੱਖਿਆ ਨਾ?
ਹਾਂਜੀ, ਸਾਰਾ ਵਾਈਟ ਹੈ ਜੀ ਅੰਦਰ।
ਹਾਂ, ਇਹਦੇ ਨਾਲ ਚਾਨਣ ਵੀ ਵੱਧ ਪੈਂਦਾ। ਤੇ ਆਪਾਂ ਜੇ ਊਂ ਦੇਖ ਲਈਏ, ਊਂ ਕਲਰ ਦੀ ਤਾਂ ਸ਼ੇਡਿੰਗ ਜੀ ਤਾਂ ਸਿੰਗਲ ਜੀ ਬਣੀ ਹੋਈ ਆ, ਵੀ ਐਂ ਨਹੀਂ ਲੱਗਦਾ ਵੀ ਹਨਾ ਕੋਈ, ਜਿਵੇਂ ਆਪਾਂ ਸੁਣਿਆ ਪਹਿਲੀ ਵਾਰੀ ਆ, ਸਾਨੂੰ ਤਾਂ ਐਂ ਲੱਗਿਆ ਵੀ ਪਤਾ ਨਹੀਂ ਦੇਸੀ ਜਿਹਾ ਹੀ ਹੋਊਗਾ, ਪਰ ਇਹ ਤਾਂ ਯਾਰ ਬੜਾ ਵਧੀਆ ਦੇਖੋ, ਐਨ ਪੂਰਾ ਘੈਂਟ ਲੱਗਦਾ।
ਹਾਂਜੀ।
ਤੇ ਆਜੋ ਇੱਧਰ ਵੀ ਦੇਖ ਲੈਂਦੇ ਆ। ਨਹੀਂ ਠੀਕ ਆ ਬਾਈ, ਸਾਨੂੰ ਲੱਗਿਆ ਕਰਿਆ ਹੋਇਆ ਵਧੀਆ ਲੱਗਿਆ ਤੁਹਾਡਾ ਕਲਰ। ਆਹ ਦੇਖੋ ਜੀ, ਇਹ ਫਿਰ ਆਪਣੇ ਕਾਹਦੇ ਨਾਲ ਹੋਇਆ ਜੀ, ਬੁਰਸ਼ ਨਾਲ ਹੋਇਆ ਜਾਂ ਰੋਲਰ ਨਾਲ ਹੋਇਆ?
ਇਹ ਰੂਲੇ ਨਾਲ ਜੀ।
ਹਾਂ, ਮਤਲਬ ਨਿਕਲ ਦਿਖਦੀ ਆ ਕੁਆਲਿਟੀ ਵੀ ਉਸ ਤਰ੍ਹਾਂ ਦੀ, ਹਾਂ, ਹੱਥ ਫੇਰ ਕੇ ਵੀ ਐਂ ਮਜ਼ਾ ਜਿਹਾ ਆਉਂਦਾ। ਤੇ ਵਾਲ ਪੁੱਟੀ ਵੀ ਫਿਰ ਜਿਹੜੀ ਇਹੀ ਕੰਪਨੀ ਦੀ ਕਰਵਾਈ ਆਪਾਂ ਨੇ?
ਹਾਂਜੀ ਹਾਂਜੀ, ਕਲਰ ਐਚ ਦੀ।
ਕਲਰ ਦੀ ਕਰਾਈ ਆ, ਮਤਲਬ ਵਾਲ ਪੁੱਟੀ ਵੀ ਜਿਵੇਂ ਬਾਈ ਨੇ ਉੱਧਰ ਦਿਖਾਇਆ, ਵਾਲ ਪੁੱਟੀ ਹੋਈ ਹੋਈ ਹੈ ਨਾ।
ਹਾਂਜੀ।
ਤੇ ਯਾਰ ਦੋਸਤੋ ਸਾਨੂੰ ਤਾਂ ਵਧੀਆ ਲੱਗਿਆ, ਹੁਣ ਆਪਾਂ ਇਹ ਦੇਖਦੇ ਹਾਂ ਵੀ ਇਹ ਮਿਲਦਾ ਕਿੱਥੋਂ ਆ ਕਲਰ। ਤੇ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਵੀ ਇਹ ਮਿਲਦਾ ਕਿੱਥੋਂ ਆ ਜੀ। ਯਾਰ ਰਾਏਕੋਟ ਰੋਡ Malerkotla, ਇਮਾਮਗੜ੍ਹ ਵਾਲੇ ਪਾਸਿਓਂ ਆਪਾਂ ਆ ਰਹੇ ਹਾਂ, ਤੇ ਆਹ ਹੈਗਾ ਜੀ ਸਿੰਗਲਾ ਪੇਂਟ ਸਟੋਰ, ਜਿੱਥੇ ਤੁਹਾਨੂੰ ਇਹ ਕਲਰ ਮਿਲਣਾ। ਇਹਨਾਂ ਕੋਲੇ ਸਾਰੀ ਕੁਆਲਿਟੀ ਤੁਹਾਨੂੰ ਮਿਲ ਜਾਊਗੀ। ਮਲੇਰਕੋਟਲੇ 'ਚ ਇਹੀ ਨੇ ਜਿੱਥੋਂ ਤੁਹਾਨੂੰ ਮਿਲਦੀ ਆ। ਤੇ ਬਾਕੀ ਬਾਈ ਤੋਂ ਆਪਾਂ ਜਾਣ ਲੈਂਦੇ ਆ ਵੀਰੇ ਉਹਨਾਂ ਤੋਂ।
ਤੇ ਆ ਬੈਠੇ ਨੇ ਵੀਰੇ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ, ਠੀਕ ਹੈ ਜੀ।
ਤੇ ਵੀਰੇ, ਅਸੀਂ ਨਾ ਐਕਚੁਅਲ 'ਚ ਇੱਕ ਸਾਈਟ ਤੇ ਗਏ ਸੀ ਤੇ ਅਸੀਂ ਕਰਾਉਣਾ ਘਰੇ ਰੰਗ।
ਹਾਂਜੀ।
ਅਸੀਂ ਇੱਕ ਸਾਈਟ ਤੇ ਗਏ ਸੀਗੇ, ਤੁਹਾਡਾ ਕਲਰ ਐਜ ਦਾ ਪੇਂਟ ਗਿਆ ਹੋਇਆ ਉੱਥੇ।
ਹਾਂਜੀ। ਹਾਂਜੀ।
ਤੇ ਅਸੀਂ ਉੱਥੇ ਮਾਲਕ ਨਾਲ ਵੀ ਗੱਲ ਕੀਤੀ, ਪੇਂਟਰ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਵਧੀਆ। ਤੇ ਹੁਣ ਅਸੀਂ ਤੁਹਾਡੇ ਰਿਵਿਊ ਜਾਣਨ ਆਏ ਹਾਂ ਵੀ ਕਿਵੇਂ ਦਾ ਜਿਹੜਾ ਕਲਰ ਐਜ ਪੇਂਟ ਹੈ।
ਸਰ ਦੇਖੋ, ਬਹੁਤ ਵਧੀਆ ਪੇਂਟ ਹੈਗਾ ਗਾ। ਅਸੀਂ ਮਤਲਬ ਕਾਫੀ ਟਾਈਮ ਤੋਂ ਵੇਚਦੇ ਆ ਰਹੇ ਹਾਂਗੇ ਜੀ, 5-6 ਸਾਲ ਲਗਾਤਾਰ ਹੋ ਗਏ ਮੈਂ ਜਦ ਉਹਨਾਂ ਨਾਲ ਜੁੜਿਆ ਗਾ, ਤੇ ਮਤਲਬ ਕਾਫੀ ਅੱਗੇ ਮਤਲਬ ਵਧੀਆ ਸੇਲ ਹੋ ਰਹੀ ਹੈ ਸਾਡੇ ਕੋਲ।
ਅੱਛਾ ਜੀ, ਵਧੀਆ ਸੇਲ ਹੋ ਰਹੀ ਹੈ।
ਹਾਂਜੀ।
ਜੇ ਆਪਾਂ ਕਰ ਲਈਏ ਜਿਵੇਂ ਕਲਰ ਐਜ ਹੈ, ਆਪਾਂ ਨੇ ਵੈਸੇ ਆਪਣੇ ਏਰੀਆ 'ਚ ਬਹੁਤ ਘੱਟ ਲੋਕਾਂ ਨੇ ਨਾਂ ਸੁਣਿਆ, ਬਾਕੀ ਅਦਰ ਬ੍ਰਾਂਡ ਵੀ ਹੈਗੇ ਨੇ, ਉਹਨਾਂ ਬ੍ਰਾਂਡ ਤੇ ਇਹਦੇ 'ਚ ਕਿਵੇਂ ਕੀ ਫਰਕ ਲੱਗਦਾ ਤੁਹਾਨੂੰ?
ਸਰ ਦੇਖੋ, ਜੇ ਦੂਜੇ ਬ੍ਰਾਂਡ ਨੇ ਉਹਨਾਂ ਨੇ ਆਪਣੇ ਨਾਮ ਪਹਿਲਾਂ ਬਣਾ ਚੁੱਕੇ ਨੇ ਜੀ, ਲੇਕਿਨ ਇਹ ਜਿਹੜਾ ਪੇਂਟ ਦਾ ਮੇਰੇ ਕੋਲ ਆਇਆ ਹੈਗਾ, ਮਤਲਬ ਮੈਂ ਜਦ ਦਾ ਸ਼ੁਰੂ ਕਰਿਆ ਗਾ, ਰਿਪੀਟ ਕਸਟਮਰ ਸਾਡੇ ਕੋਲ ਵਾਪਸ ਆ ਰਹੇ ਨੇ। ਜੋ ਇੱਕ ਵਾਰ ਮਤਲਬ ਯੂਜ਼ ਕਰ ਲੈਂਦੇ ਨੇ, ਅੱਜ ਤੋਂ 6 ਸਾਲ 7 ਸਾਲ ਪਹਿਲਾਂ ਜਿਹੜਾ ਲੈ ਕੇ ਗਏ ਨੇ, ਉਹ ਦੁਬਾਰਾ ਜਦੋਂ ਪੇਂਟ ਕਰਾਉਣ ਨੂੰ ਆਉਂਦੇ ਨੇ ਜਾਂ ਕਿਸੇ ਆਪਣੇ ਰਿਸ਼ਤੇਦਾਰ ਦੇ ਕਿਤੇ ਵੀ ਜਾਂਦੇ ਨੇ, ਉਹ ਇਹੀ ਪੇਂਟ ਨੂੰ ਅੱਗੇ ਉਹ ਕਹਿੰਦੇ ਨੇ ਵੀ ਇਹ ਪੇਂਟ।
ਮਤਲਬ ਇਹੀ ਪੇਂਟ ਅਗਲਾ ਕਹਿੰਦਾ ਵੀ ਇਹੀ ਹੋਵੇ ਹੈ।
ਹਾਂਜੀ ਹਾਂਜੀ।
ਤੇ ਇਹੋ ਜਿਹੀ ਕੀ ਖਾਸੀਅਤ ਆ ਪੇਂਟ ਦੇ ਵਿੱਚ?
ਇਹਦੀ ਸਰ ਜਿਵੇਂ ਬਾਕੀ ਹੋਰ ਅਦਰ ਬ੍ਰਾਂਡਾਂ ਦੇਖੋ, ਇੱਕ ਤਾਂ ਰੇਟ ਵੀ ਘੱਟ ਨੇ ਇਹਦੇ ਉਹਨਾਂ ਨਾਲੋਂ, ਤੇ ਉਸ ਤੋਂ ਬਾਅਦ ਵੀ ਕਵਰਿੰਗ ਵੀ ਜ਼ਿਆਦਾ ਗਈ, ਸ਼ਾਈਨਿੰਗ ਵਗੈਰਾ ਜੋ ਕਸਟਮਰ ਦੀ ਡਿਮਾਂਡ ਆ ਗਈ ਸ਼ਾਈਨਿੰਗ ਦੀ, ਉਹ ਵੀ ਜ਼ਿਆਦਾ ਗਈ।
ਮਤਲਬ ਸ਼ਾਈਨਿੰਗ ਇਹਦੀ ਜ਼ਿਆਦਾ, ਸ਼ਾਈਨਿੰਗ ਤਾਂ ਅਸੀਂ ਦੇਖ ਕੇ ਆਏ ਉੱਥੇ ਵਧੀਆ।
ਹਾਂਜੀ ਹਾਂ।
ਤੇ ਬਾਕੀ ਕਸਟਮਰ ਕੀ ਆ ਕੇ ਕਹਿੰਦਾ? ਕਸਟਮਰ ਵੀ ਤੁਹਾਨੂੰ ਰਿਵਿਊ ਦਿੰਦੇ ਹੋਣਗੇ
ਹਾਂਜੀ, ਕਸਟਮਰ ਇਹੀ ਆ ਵੀ ਜੋ ਵੀ ਆਉਂਦਾ ਕਸਟਮਰ, ਉਹ ਇੱਕ ਵਾਰ ਜੋ ਵੀ ਲੈ ਜਾਂਦਾ ਪੇਂਟ, ਜੋ ਜੇ ਮੈਂ ਆਪਣੀ ਗਰੰਟੀ ਇੱਕ ਵਾਰ ਦੇ ਵੀ ਦਿੰਦਾ ਗਾ, ਮੇਰੇ ਵਿਸ਼ਵਾਸ ਤੇ ਲੈ ਜਾਂਦਾ, ਤਾਂ ਦੁਬਾਰਾ ਉਹ ਆਪਣੇ ਆਪ ਲੈਣ ਆਉਂਦਾ ਗਾ।
ਆਪ ਲਿਆ ਲਿਆ ਨਾਲ।
ਹਾਂਜੀ ਹਾਂ।
ਤੇ ਜੇ ਆਪਾਂ ਰੇਟ ਦਾ ਕੰਪੈਰੀਜ਼ਨ ਕਰੀਏ, ਜਿਵੇਂ ਕੋਈ ਕੋਠੀ ਕਰਾਉਣੀ ਆ, ਅਦਰ ਬ੍ਰਾਂਡ ਦੇ ਵਿੱਚ ਤੇ ਇਹਦੇ ਬ੍ਰਾਂਡ ਇਹਦੇ ਵਿੱਚ ਕੋਈ ਫਰਕ ਪੈਂਦਾ?
ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੀ, ਘੱਟੋ ਘੱਟ 30-40% ਮਤਲਬ ਰੇਟ ਘੱਟ ਨੇ ਇਹਦੇ ਦੂਜੇ ਕੰਪਨੀ ਨਾਲੋਂ।
ਅੱਛਾ, ਇੱਕ ਤਾਂ ਕਵਰਿੰਗ ਵੱਧ ਜਾਂਦੀ ਆ, ਇੱਕ ਰੇਟ ਘੱਟ ਜਾਂਦਾ।
ਹਾਂਜੀ, ਕਵਰਿੰਗ, ਹਾਂਜੀ, ਰੇਟ ਘੱਟ ਜਾਂਦਾ। ਮਤਲਬ ਜਿਵੇਂ ਘੱਟੋ ਘੱਟ ਦੂਸਰੀ ਕੰਪਨੀਆਂ ਦੀ ਅਦਰ ਦੀ ਕੁਆਲਿਟੀ ਦੇਖਾਂਗੇ, 9000 ਦੀ ਕੁਆਲਿਟੀ ਆ, ਇਹਨਾਂ ਦੀ ਸੇਮ ਕੁਆਲਿਟੀ ਹੋਈ 6000 ਦੇ ਵਿੱਚ ਮਿਲ ਜਾਂਦੀ ਹੈਗੀ ਜੀ।
ਅੱਛਾ, ਉਹੀ 30-40% ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਤੇ ਕਿੰਨੀਆਂ ਕਿੰਨੀਆਂ ਕੁ ਕੁਆਲਿਟੀ ਆਉਂਦੀਆਂ ਨੇ ਪੇਂਟ ਦੇ ਵਿੱਚ?
ਇਹਦੇ 'ਚ ਮਤਲਬ ਘੱਟੋ ਘੱਟ ਸਾਡੇ ਕੋਲ ਤਿੰਨ ਚਾਰ ਤਰ੍ਹਾਂ ਦੇ ਪ੍ਰਾਈਮਰ ਆਉਂਦੇ, ਤਿੰਨ ਤਰ੍ਹਾਂ ਦੇ ਪੇਂਟ ਆਉਂਦੇ ਆ, ਪੰਜ ਛੇ ਤਰ੍ਹਾਂ ਦੇ ਪੇਂਟ ਆਉਂਦੇ ਆ ਜੀ। ਮਤਲਬ 2000 ਤੋਂ ਸ਼ੁਰੂ ਹੋ ਕੇ 10,000 ਦੇ ਵਿੱਚ ਵਿੱਚ ਨੇ ਸਾਰੀਆਂ ਕੁਆਲਿਟੀਆਂ ਆ ਜਾਂਦੀਆਂ।
ਸਾਰੀਆਂ ਕੁਆਲਿਟੀਆਂ ਕਵਰ ਕਰ, ਮਤਲਬ ਇਹ ਕੰਪਲੀਟ ਸੋਲੂਸ਼ਨ ਕਰ ਦਿੰਦੇ ਆ 10,000 ਦੀ ਬਾਲਟੀ ਤੱਕ, ਹਨਾ?
ਹਾਂਜੀ ਹਾਂ, ਮਤਲਬ 6000 ਦੀ ਕੁਆਲਿਟੀ ਵੀ ਇਹਨਾਂ ਦੀ ਸਭ ਤੋਂ ਬੈਸਟ ਕੁਆਲਿਟੀ ਹੈ।
ਬੈਸਟ ਕੁਆਲਿਟੀ ਆ, ਮਤਲਬ ਉਹੀ ਜਿਵੇਂ ਤੁਸੀਂ ਦੱਸਿਆ ਬਾਕੀ 10,000 ਚ, ਇਹ 'ਚ 6000 ਚ ਮਿਲਦੀ ਆ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਵੀਰੇ, ਤੁਸੀਂ ਤੁਹਾਨੂੰ ਦੱਸਤਾ। ਜੇ ਹੁਣ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਆਪਣੇ ਵੱਲੋਂ ਕੀ ਕਹੋਗੇ ਉਹਨਾਂ ਨੂੰ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਜੇ ਆਪਾਂ ਕਿਸੇ ਬ੍ਰਾਂਡ ਵੱਲ ਦੇਖਦੇ ਹਾਂ, ਸਭ ਤੋਂ ਵਧੀਆ ਬ੍ਰਾਂਡ ਇਹ ਹੈਗਾ ਗਾ। ਅਸੀਂ ਤਾਂ ਮਤਲਬ ਇੰਨੇ ਬਾਕੀ ਬ੍ਰਾਂਡ ਨਾਲੋਂ ਸਭ ਤੋਂ ਵੱਧ ਸੇਲ ਸਾਡੀ ਇਹਦੀ ਹੈਗੀ ਇਸ ਟਾਈਮ, ਮਤਲਬ ਰਿਪੀਟ ਕਸਟਮਰ।
ਅੱਛਾ ਜੀ, ਤੇ ਮਤਲਬ ਜਿਹੜੇ ਕਸਟਮਰ ਨੇ ਇਹਨਾਂ ਵੱਲ ਇੱਕ ਵਾਰੀ ਇਹ ਲਵਾ ਕੇ ਦੇਖਣਾ, ਜ਼ਰੂਰ ਦੇਖਣਾ ਚਾਹੀਦਾ, ਹਨਾ?
ਹਾਂਜੀ ਹਾਂ, ਇੱਕ ਵਾਰ ਜ਼ਰੂਰ ਲਵਾ ਕੇ ਦੇਖੋ
ਇੱਕ ਤਾਂ ਜਿਵੇਂ ਅਸੀਂ ਦੇਖਿਆ ਵੀ ਸ਼ਾਈਨਿੰਗ ਵੀ ਸੋਹਣੀ ਆ ਤੇ ਕਲਰ ਜਿਹੜਾ ਹੈਗਾ ਬਣਦਾ, ਉਹ ਵੀ ਕਲਰ ਵੀ ਵਧੀਆ ਬਣਦਾ।
ਜੀ ਹਾਂ। ਬਾਕੀ ਕੰਪਨੀ ਜਿਹੜੀ ਪੇਂਟ ਦੀ ਕੁਆਲਿਟੀ ਆ ਨਾ, ਉਹ ਉਹਦੇ ਬਰਾਬਰ ਇਹਨਾਂ ਦੀ ਪ੍ਰਾਇਮਰੀ ਕੁਆਲਿਟੀ ਆ ਜਾਂਦੀ ਹੈਗੀ।
ਵਾਹ ਜੀ ਵਾਹ, ਤਾਂ ਵੀਰੇ ਨੇ 100 ਗੱਲ ਦੀ ਇੱਕ ਗੱਲ ਸੁਣਾਤੀ। ਕਹਿੰਦਾ ਵੀ ਜਿਵੇਂ ਦੂਜੀ ਕੁਆਲਿਟੀਆਂ ਦੇ ਦੂਜੀਆਂ ਕੰਪਨੀਆਂ ਦੇ ਵਿੱਚ ਜਿਹੜਾ ਪੇਂਟ ਲੱਗਦਾ, ਇਹ ਤਾਂ ਉਹ ਪ੍ਰਾਇਮਰੀ ਉਹ ਗੱਲ ਬਣਾ ਦਿੰਦਾ। ਬਾਕੀ ਅਸੀਂ ਵੀ ਦੇਖ ਲਿਆ, ਸਾਨੂੰ ਬੜਾ ਵਧੀਆ ਲੱਗਿਆ। ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਜਿਹੜਾ ਕੰਮ ਹੋਇਆ ਹੋਇਆ ਉਹ ਕਿਸ ਤਰ੍ਹਾਂ ਦਾ ਲੱਗਿਆ। ਤੇ ਬਾਕੀ ਅਗਰ ਕਿਸੇ ਨੇ ਪੇਂਟ ਲਗਵਾਇਆ ਤਾਂ ਰਿਵਿਊ ਜ਼ਰੂਰ ਦਿਓ, ਤਾਂ ਕਿ ਅਗਰ ਕਿਸੇ ਨੇ ਅੱਗੇ ਕੰਮ ਕਰਾਉਣਾ, ਅੱਗੇ ਉਹਦਾ ਪੇਂਟ ਦੇ ਵਿੱਚ ਫਾਇਦਾ ਵੀ ਹੋਵੇ, ਨਾਲ ਜਿਹੜਾ ਉਹਦਾ ਕੰਮ ਵੀ ਵਧੀਆ ਹੋਵੇ। ਬਾਕੀ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓ ਦੇ ਨਾਲ ਅਸੀਂ ਵੀ ਤੁਹਾਨੂੰ ਅੱਗੇ ਮਿਲਦੇ ਰਹਾਂਗੇ। ਧੰਨਵਾਦ।